ਕਿਉਂ, ਮੇਰੀ ਮਾਂ ਨੇ ਮੈਨੂੰ ਦੋ ਮੂੰਹ ਜੰਮਿਆ?
ਮੂੰਹ ਤਾਂ ਤੇਰਾ ਇੱਕੋ ਹੀ ਆ, ਉਹ ਵੀ ਪੂਰਾ ਨਹੀਂ। ਖਬਰੇ ਸਤਮਾਹਾਂ ਜੰਮਿਆ ਤੂੰ।
ਭਾਵੇਂ ਸਤਮਾਹਾਂ ਜੰਮਿਆ, ਕੁੜੀ ਤਾਂ ਦਿੱਤੀ ਆ ਕਿਸੇ ਨੇ।
ਵੇ ਕੁੜੀ ਕਾਹਦੀ ਦਿੱਤੀ ਆ, ਡੋਬੀ ਆ।
ਡੁੱਬਣ ਨੂੰ ਬੇਬੇ ਇਹ ਦਰਿਆ 'ਚ ਗੋਤੇ ਲਾਉਂਦੀ ਆ, ਗੱਲਾਂ ਮਾਰਦੀ ਆ। ਬੁੱਗੇ, ਟੇਕ ਮੱਥਾ ਤੂੰ।
ਆ ਜਾਓ।
ਆ ਜਾਓ ਤੁਸੀਂ।
ਚਲੋ।
ਤੁਸੀਂ ਟੇਕ ਕੇ ਆ ਜਾਓ। ਆ ਜਾ ਬੁੱਗੇ, ਹੁਣ ਤਾਂ ਘੁੰਡ ਚੱਕ ਕੇ ਤੁਰ, ਸਾਡੀ ਵੀ ਬੱਲੇ ਬੱਲੇ ਹੋ ਜੂ। ਐਡੀ ਸੋਹਣੀ ਵਹੁਟੀ ਆ।
ਬਾਬਾ ਮੱਸੇ ਵਾਲਾ ਮਸੇ ਮਸੇ ਬੋਲਦਾ ਹੈ, ਪਰ ਜੋ ਬੋਲਦਾ ਸੱਚ ਬੋਲਦਾ ਹੈ।
ਬਾਬਾ ਜੀ, ਤੁਸੀਂ ਮੇਰਾ ਬੇੜਾ ਪਾਰ ਲਾ ਦੇਣਾ, ਮੇਰਾ ਉਜੜਿਆ ਘਰ ਵਸਾ ਦੇਣਾ ਤੇ ਇੱਕ ਲਾਲ ਵੀ ਝੋਲੀ ਪਾ ਦੇਣਾ ਬਾਬਾ ਜੀ।
ਇਹ ਲਾਲ ਵਾਲਾ ਕੰਮ ਤੈਨੂੰ ਆਪ ਕਰਨਾ ਪੈਣਾ ਹੈ ਬੱਚਾ। ਬਾਬੇ ਤਾਂ ਫਲ ਹੀ ਝੋਲੀ ਪਾ ਸਕਦੇ ਐ। ਦੇ ਅਮਰੂਦ ਬੱਚੇ ਨੂੰ।
ਆ ਚੱਕ ਸੰਤਾਂ ਦਾ ਆਸ਼ੀਰਵਾਦ।
ਬਾਬਾ ਜੀ, ਅਮਰੂਦ ਨਾਲ ਲਾਲ ਹੋ ਜਾਊਗਾ?
ਉਹ ਨਾ ਹੋਇਆ ਤੇ ਦੁਹਾਣਾ ਦੇ ਦਿਆਂਗੇ। ਬਾਬੇ ਸਭ ਜਾਣਦੇ ਆ ਕਿਹਦੇ ਘਰ ਕੀ ਕੀ ਚੱਲਦਾ ਹੈ।
ਉਹ ਸਾਡੇ ਘਰੇ ਤਾਂ ਪੱਖਾ ਵੀ ਨਹੀਂ ਚੱਲਦਾ।
ਅਲੱਖ!
ਓਏ, ਨਹੀਂ ਤਾਂ ਚੱਕ ਕੇ ਗੱਡੀ ਸੁੱਟ ਕੇ ਚੌਂਕੀ ਪਹੁੰਚਾ ਦਿਆਂਗੇ। ਮੇਰਾ ਮਤਲਬ ਹੈ ਚੌਂਕੀ ਭਰਾ ਦਿਆਂਗੇ।
ਉਹ ਡੇਰੇ ਤੇ ਇੱਕ ਨੇਕ ਪਰਿਵਾਰ ਆਇਆ ਹੈ। ਉਹ ਮੁੰਡੇ ਦੇ ਮੂੰਹ ਤੇ ਨੂਰ ਹੈ, ਨਾਲ ਖੜੀ ਘੁੰਡ ਵਾਲੀ ਹੂਰ ਹੈ। ਅਲੱਖ!
ਆ ਬੇਬੇ, ਆ ਬਾਬਾ ਮੇਰੀ ਗੱਲ ਕਰ ਰਿਹਾ, ਮੇਰੇ ਚਿਹਰੇ ਤੇ ਨੂਰ ਆ ਤੇ ਨਾਲ ਖੜੀ ਹੂਰ ਆ।
ਵੇ ਚਿਹਰੇ ਤੇ ਨੂਰ ਹੈ, ਖੁਸ਼ਕੀ ਹੈ। ਮੈਂ ਨਹੀਂ ਇਹਨਾਂ ਬਾਬਿਆਂ ਨੂੰ ਮੰਨਦੀ। ਆ ਜੇ ਘੁੰਡ ਚੱਕਣ ਦਾ ਰੌਲਾ ਨਾ ਹੁੰਦਾ ਤਾਂ ਮੈਂ ਕਦੇ ਨਾ ਇੱਥੇ ਆਉਂਦੀ। ਆ ਪਖੰਡੀ ਬਾਬੇ ਲੋਕਾਂ ਨੂੰ ਲੁੱਟ ਕੇ ਖਾ ਗਏ।
ਓ ਬੇਬੇ, 5 ਰੁਪਏ ਤੂੰ ਮੱਥਾ ਟੇਕਿਆ, ਤਿੰਨਾਂ ਜਣਿਆਂ ਆਪਾਂ ਲੰਗਰ ਖਾਧਾ, ਉਹ ਵੀ ਖੀਰ ਕੜਾਹ ਨਾਲ। ਤੂੰ ਨਹੀਂ ਲੁੱਟੀ ਗਈ, ਬਾਬਾ ਟਿੱਲਿਆ ਲੁੱਟਿਆ ਗਿਆ, ਗੱਲਾਂ ਮਾਰਦੀ ਆ।
ਧੰਨ ਆ ਮਾਈ, ਉਹ ਜਿਹਨੇ ਪੋਤਰੇ ਨੂੰ ਪੁੱਤਾਂ ਵਾਂਗੂ ਪਾਲਿਆ, ਉਹਨੇ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖੀ, ਬਸ ਆਪਣਾ ਸਰੀਰ ਗਾਲਿਆ। ਉਹ ਮੂੰਹ ਦੀ ਬੜਬੋਲੀ ਐ, ਦਿਲ ਦੀ ਸਾਫ਼ ਐ।
ਠੀਕ ਹੈ ਨਾ ਬੇਬੇ, ਤੇਰੇ ਬਾਰੇ ਬੋਲਦਾ ਬਾਬਾ।
ਪੁੱਤ, ਬਾਬਾ ਜੀ ਤਾਂ ਜਾਨੀ ਜਾਨ ਨੇ। ਚਲੋ ਚੱਲੀਏ, ਇਹੋ ਜਿਹੀਆਂ ਰੂਹਾਂ ਦੇ ਤਾਂ ਕਿਸਮਤ ਨਾਲ ਹੀ ਦਰਸ਼ਨ ਹੁੰਦੇ ਨੇ।
ਬਾਬਾ ਜੀ, ਮਾਰਿਓ ਮਾੜੀ ਝਾਤੀ। ਇੱਧਰ ਨਹੀਂ, ਇੱਧਰ। ਇੱਧਰ ਤਾਂ ਮੈਂ ਨਹੀਂ ਹਜੇ ਝਾਤੀ ਮਾਰੀ।
ਮੰਗ ਬੱਚਾ, ਕੀ ਮੰਗਦਾ ਹੈ?
ਨਾ ਥਾਪੀ ਇੱਧਰ ਨਾ ਮਾਰਿਓ, ਇੱਧਰ ਫਿੰਸੀ ਨਿਕਲੀ ਆ।
ਉਹ ਫਿੰਸੀ ਨਹੀਂ ਨਿਕਲੀ, ਤੇਰੀ ਲਾਟਰੀ ਨਿਕਲੀ ਐ। ਤੁਸੀਂ ਦੋ ਤੋਂ ਤਿੰਨ ਹੋ ਗਏ ਜੇ।
ਓਏ ਬਾਬਾ ਜੀ, ਦੋ ਤੋਂ ਤਿੰਨ ਕਿੱਦਾਂ ਹੋ ਗਿਆ? ਮੈਂ ਤਾਂ ਅਜੇ ਘੁੰਡ ਨਹੀਂ ਚੱਕਿਆ ਹੈਗਾ।
ਉਹ ਮੂਰਖਾ, ਪਹਿਲੇ ਦਾਦੀ ਪੋਤਾ ਸੀ, ਹੁਣ ਘਰ ਚ ਨੂੰਹ ਖੇਡਦੀ ਐ ਕਿ ਨਹੀਂ?
ਐ ਬਾਬਾ ਜੀ, ਆਪਣੇ ਪੇਕੇ ਭਾਵੇਂ ਸਟਾਪੂ ਸਟੂਪੂ ਖੇਡਦੀ ਹੋਵੇ, ਐ ਸਾਡੇ ਤਾਂ ਕੱਲ੍ਹ ਰਾਤੀਂ ਆਈ ਐ।
ਓਏ ਹੋਰ ਬੜਾ ਕੁਛ ਹੋਣਾ ਸੀ। ਮਾਈ, ਤੂੰ ਮੁੰਡੇ ਦੇ ਵਿਆਹ ਚ ਕਾਹਲੀ ਕਰ ਗਈ ਐ।
ਕਾਹਲੀ ਕਾਹਦੀ ਬਾਬਾ ਜੀ? ਕਾਲੀ ਮਹਿੰਦੀ ਲਾ ਕੇ ਤੇ ਮੁੰਡੇ ਦਾ ਸਾਕ ਕਰਾਇਆ।
ਉਹ ਸਮਝੀ ਨਹੀਂ ਮਾਈ, ਮੁੰਡੇ ਦਾ ਵਿਆਹ ਹਫ਼ਤਾ ਪਹਿਲਾਂ ਹੋ ਗਿਆ ਹੈ। ਜੇ ਮੁੰਡੇ ਨੇ ਮੱਸਿਆ ਤੋਂ ਪਹਿਲਾਂ ਘੁੰਡ ਚੁੱਕਿਆ ਤੇ ਘਰ ਚੋਂ ਕੋਈ ਬਜ਼ੁਰਗ ਚੁੱਕਿਆ ਜਾਣਾ ਹੈ।
ਹਾਏ ਮੈਂ ਬਾਜਾ।
ਓਏ ਜਮਦੂਤਾਂ ਨੇ ਤੇਰੀ ਰੂਹ ਬਾਅਦ ਚ ਕੱਢਣੀ, ਪਹਿਲੇ ਕੁੱਟ-ਕੁੱਟ ਤੇਰਾ ਜਲੂਸ ਕੱਢਣਾ ਹੈ। ਉਹ ਤੈਨੂੰ ਏਦਾਂ ਖੜਨਗੇ ਜਿਵੇਂ ਟਰੈਕਟਰ ਮਗਰ ਸੁਹਾਗਾ ਖੜੀਦਾ ਹੈ।
ਗੱਲ ਸੁਣ ਵੇ ਮੁੰਡਿਆ, ਮੱਸਿਆ ਤੋਂ ਪਹਿਲਾਂ ਘੁੰਡ ਚੱਕਣਾ ਤਾਂ ਦੂਰ, ਜੇ ਪੱਖੇ ਨਾਲ ਘੁੰਡ ਹਿੱਲ ਵੀ ਗਿਆ ਨਾ, ਤਾਂ ਤੂੰ ਹਿੱਲਣ ਜੋਗਾ ਨਹੀਂ ਰਹਿਣਾ।
ਆ ਗੱਲ ਸੁਣ ਬੇਬੇ, ਤੂੰ ਤਾਂ ਇਹਨਾਂ ਬਾਬਿਆਂ 'ਚ ਯਕੀਨ ਨਹੀਂ ਕਰਦੀ ਸੀ, ਹੁਣ ਤੂੰ ਬੜੀ ਛੇਤੀ ਮੰਨ ਗਈ ਐ।
ਨਾ ਫਿਰ ਰਿਸਕ ਲਵਾਂ?
ਔ ਰਿਸਕ ਦਾ ਕਾਹਦਾ ਕੰਮ ਆ ਬੇਬੇ, ਸਾਰਾ ਕੁਝ ਤਾਂ ਤੂੰ ਦੇਖ ਲਿਆ, ਹੁਣ ਮੈਨੂੰ ਵੀ ਦੇਖਣ ਦੇ ਕੁਝ।
ਵੇ ਮੈਂ ਆਪਦੇ ਪੜਪੋਤੇ ਦਾ ਮੂੰਹ ਦੇਖਣਾ ਹੈ।
ਓ ਬੇਬੇ, ਇਹਦਾ ਮੂੰਹ ਮੈਂ ਦੇਖੂੰਗਾ, ਫੇਰ ਹੀ ਪੜਪੋਤੇ ਦਾ ਮੂੰਹ ਦੇਖੇਂਗੀ ਕਿ ਤੈਨੂੰ ਚੂਰਨ ਦੀ ਪੁੜੀ ਚੋਂ ਕੱਢ ਕੇ ਪੜਪੋਤਾ ਫੜਾ ਦਾਂ?
ਚੂਰਨ ਦੀ ਪੁੜੀ ਚੋਂ ਨਿਕਲ ਕੇ ਆਊਗਾ, ਭਕਾਈ ਮਾਰੀ ਜਾਂਦਾ ਹੈ। ਚੱਲ ਕੁੜੀਏ।
ਓ ਮੈਂ ਲੁੱਟਿਆ ਗਿਆ ਓਏ ਬਾਬਾ।
ਵਸ ਜਾਏਗਾ।
ਆ ਜਾ ਬੁੱਗਿਆ।
ਚੱਲ ਘਰ ਚੱਲੀਏ,
ਆ ਜਾ।
ਬੇੜਾ
ਜੈ ਹੋ, ਜੈ ਹੋ।
ਪੱਲਿਓਂ ਮਜ਼ਦੂਰੀ ਦੇ ਕੇ ਤੇਰਾ ਟਿੱਲਾ ਢੋਊਂ ਪੁੱਤ।
ਮੰਨ ਗਏ ਮੂਸੇ ਵਾਲਾ ਜੀ, ਮੰਨ ਗਏ।
ਮੂਸੇ ਵਾਲਾ ਤਾਂ ਵੱਡੇ ਵੱਡੇ ਮਨਾ ਦਿੰਦਾ ਹੈ, ਪਰ ਤੂੰ ਹੁਣ ਮੱਸਿਆ ਤੋਂ ਪਹਿਲੇ ਕੁੜੀ ਜਾ ਕੇ ਲੈ ਆਈਂ, ਹੈਂ?
ਮੱਸਿਆ ਤਾਂ ਬੜੀ ਦੂਰ ਦੀ ਗੱਲ ਐ, ਮੈਂ ਤਾਂ ਕੱਲ੍ਹ ਹੀ ਪੁੰਨਿਆਂ ਦਾ ਚੰਨ ਚਾੜ੍ਹ ਦੂੰ।
ਉਹ ਨਾ ਚੜ੍ਹਿਆ ਸਾਨੂੰ ਖਬਰ ਕਰ ਦੀਂ, ਅਸੀਂ ਉਹਨਾਂ ਨੂੰ ਪਟੇ ਚਾੜ੍ਹ ਦਿਆਂਗੇ। ਅਲੱਖ
ਨਿਰੰਜਣ, ਜੈ ਬਾਬਾ ਮੱਸੇ ਵਾਲੇ ਦੀ।
ਓਏ ਹੋਏ ਬੁੜੀਏ। ਬੇਬੇ।
ਹਾਂ।
ਆ ਡਾਂਗ ਕਾਹਤੋਂ ਰੱਖੀ ਆ ਕੋਲ ਖੁੰਡੀ ਆਪਣੀ? ਗੇਟ ਤਾਂ ਲੱਗਾ ਆ, ਕੁੱਤਾ ਬਿੱਲਾ ਕੋਈ ਅੰਦਰ ਆ ਨਹੀਂ ਸਕਦਾ।
ਵੇ ਮੈਨੂੰ ਕੁੱਤਿਆਂ ਬਿੱਲਿਆਂ ਤੋਂ ਡਰ ਨਹੀਂ।
ਹਾਂ।
ਮੈਨੂੰ ਆ ਇੱਥੇ ਤੇਰੇ ਤੋਂ ਡਰ ਹੈ। ਆਪਦਾ ਬਿਸਤਰਾ ਗੋਲ ਕਰ ਤੇ ਕੋਠੇ ਜਾ ਕੇ ਬਹਿ ਜਾ। ਜੇ ਮੱਸਿਆ ਤੋਂ ਪਹਿਲਾਂ ਕੁੜੀ ਕਨੀ ਦੇਖਿਆ ਵੀ ਹੈ ਨਾ, ਮੈਂ ਤੈਨੂੰ ਧਰਤੀ 'ਚ ਗੱਡ ਦੇਣਾ।
ਬੇਬੇ, ਇੰਨਾ ਜ਼ੁਲਮ ਨਾ ਕਰ, ਮੈਂ ਪਿੱਠ ਕਰਕੇ ਸੌਂ ਜਾਊਂਗਾ। ਜੇ ਬਹੁਤੀ ਗੱਲ ਆ ਤਾਂ ਮੈਂ ਕੱਚੀ ਕੰਧ ਕਰ ਲਾਂ।
ਤੇਰੇ ਪਿਓ ਦੇ ਵੀ ਇਹੀ ਲੱਛਣ ਸੀ, ਮਰ ਜਾਣਿਆ।
ਬੇਬੇ।
ਹਾਂ, ਹਾਂ।
ਬੇਬੇ, ਉਹ ਦੇਖ, ਧੂਰੀ ਕੰਨੀਓਂ ਕਿੰਨੇ ਕਾਲੇ ਬੱਦਲ ਆਉਂਦੇ ਆ। ਦੇਖ ਜਰਾ। ਬੁੱਗੇ, ਤੂੰ ਵੀ ਦੇਖ ਲੈ ਓਏ।
ਤੂੰ ਮੈਨੂੰ ਗੱਲਾਂ 'ਚ ਨਾ ਲਾ, ਬਿਸਤਰਾ ਚੱਕ ਤੇ ਉੱਤੇ ਜਾ।
ਇਹੋ ਜਿਹੇ ਟਾਈਮ ਤੇ ਤਾਂ ਬੇਬੇ ਆਪਣੇ ਕੁੱਤੇ ਨੂੰ ਕੋਈ ਉੱਤੇ ਸੌਂਦਾ?
ਮੈਂ ਕਿਹਾ ਤੂੰ ਜਾਣਾ ਕਿ ਨਹੀਂ ਉੱਤੇ?
ਆਪਣੇ ਬਿਜਲੀ ਥੱਲੇ ਵੀ ਗਿਰ ਸਕਦੀ ਆ।
ਮੈਂ ਕਿਹਾ ਜਾਣਾ ਕਿ ਨਹੀਂ?
ਲੱਗੇ ਤਾਂ ਆ ਜੀਂ। ਚੰਗਾ।
ਹਾਏ, ਇਸ ਕਮਲੇ ਨੂੰ ਵਿਆਹ ਕੇ ਮੈਂ ਕਿੰਨੀ ਦੁਖੀ ਹੋਈ ਆਂ। ਖਸਮ ਨੂੰ ਖਾਣਾ। ਹੇ ਵਾਹਿਗੁਰੂ।
ਆਏ, ਲੱਗਦਾ ਬੇਬੇ ਤਾਂ ਸੌਂ ਗਈ। ਹਾਂ, ਕਿਤੇ ਸੌਂ ਗਈ ਹੋਵੇ ਤਾਂ ਵਧੀਆ ਗੱਲ ਆ। ਬੁੱਗੇ, ਮੈਂ ਆ ਗਿਆ ਓਏ। ਬੇਬੇ।
ਹੁਣ ਕੀ ਹੈ?
ਓ ਬੇਬੇ, ਮੈਂ ਤਾਂ ਆਹ ਦੱਸਣ ਆਇਆ ਸੀ ਬਈ ਕੁੱਤੇ ਭੌਂਕਦੇ ਆ।
ਵੇ ਕੁੱਤੇ ਭੌਂਕਦੇ ਹੀ ਹੁੰਦੇ ਆ, ਹੋਰ ਕੀ ਕੁੱਤੇ ਬੋਲੀਆਂ ਪਾਉਂਦੇ ਹੁੰਦੇ ਨੇ? ਵੇ ਤੂੰ ਆਪਣੀ ਬਹੂ ਸਾਹਮਣੇ ਮੈਥੋਂ ਕੁੱਤੇ ਖਾਣੀ ਨਾ ਕਰਵਾ ਲਈਂ।
ਓ ਬੇਬੇ, ਇਸ ਤੋਂ ਉੱਤੇ ਵੀ ਕੁੱਤੇ ਖਾਣੀ ਹੁੰਦੀ ਆ?
ਆਏ ਹਾਏ।
ਤੇਰੇ ਘਰ ਜਨਮ ਨਾ ਲਵਾਂ ਕਦੇ ਮੁੜ ਕੇ। ਹਾਂ।
ਕਿੱਥੋਂ ਵਿਆਹ ਲਿਆ ਚੰਦਰਾ ਮੈਂ। ਆਏ।
ਪੈਰੀਂ ਪੈਂਨੀ ਆਂ ਬੇਬੇ।
ਜਿਉਂਦੀ ਰਹਿ ਪੁੱਤ, ਬੁੱਢ ਸੁਹਾਗਣ, ਤੇਰੇ ਵੀਰ ਜਿਉਣ।
ਬੇਬੇ, ਤੁਸੀਂ ਕਿਉਂ ਕਰੀ ਜਾਂਦੇ ਹੋ? ਛੱਡੋ ਤੁਸੀਂ, ਮੈਂ ਕਰਦੀ ਹਾਂ।
ਨਾ ਪੁੱਤ, ਸਾਡੇ ਪਹਿਲਾਂ ਸਵਾ ਮਹੀਨਾ ਬਹੂ ਨੂੰ ਚੌਂਕੇ ਨਹੀਂ ਚੜ੍ਹਨ ਦਿੰਦੇ। ਨਾਲੇ ਮੈਥੋਂ ਤਾਂ ਹੁਣ ਕੰਮ ਨਹੀਂ ਹੁੰਦਾ, ਤੂੰ ਹੀ ਕਰਿਆ ਕਰੇਂਗੀ।
ਬੇਬੇ, ਜਿੰਨਾ ਚਿਰ ਮੈਂ ਇੱਥੇ ਆ ਨਾ, ਤੁਸੀਂ ਕੁਝ ਨਹੀਂ ਕਰੋਗੇ, ਸਭ ਕੁਝ ਮੈਂ ਕਰਾਂਗੀ।
ਓਹੋ।
ਲਿਆਓ ਮੈਂ।
ਬੁੱਗੇ, ਜਿੰਨਾ ਚਿਰ ਦਾ ਮਤਲਬ ਕੀ? ਓ ਤੂੰ ਹੁਣ ਸਾਰੀ ਉਮਰ ਇੱਥੇ ਹੀ ਰਹਿਣਾ। ਹਾਂ, ਬੇਬੇ ਦਾ ਕੋਈ ਪਤਾ ਨਹੀਂ ਵੀ ਕਿੰਨਾ ਕੁ ਚਿਰ ਕੱਢੇ।
ਵੇ ਤੂੰ ਤੜਕੇ ਤੜਕੇ ਪਹਾੜੀ ਕਾਂ ਵਾਂਗ ਕਾਂ ਕਾਂ ਕਰੀ ਜਾਨਾ, ਚੁੱਪ ਕਰ ਜਾ।
ਓ ਬੇਬੇ, ਚਾਅ ਹੀ ਬਹੁਤ ਆ।
ਚੱਲ ਪੁੱਤ, ਤੂੰ ਪ੍ਰਸ਼ਾਦ ਬਣਾ।
ਹਾਂਜੀ।
ਆਹ ਪਈ ਐ ਕੜਾਹੀ, ਉਹ ਘਿਓ ਪਿਆ, ਖੰਡ ਪਈ ਐ।
ਬੇਬੇ, ਤੁਸੀਂ ਬਹੁਤ ਸਵੇਰ ਦਾ ਕੰਮ ਕਰ ਲਿਆ, ਤੁਸੀਂ ਹੁਣ ਉੱਠੋ ਤੇ ਪਾਠ ਪੂਜਾ ਕਰੋ। ਉੱਠ ਬੇਬੇ।
ਹਾਏ ਹਾਏ।
ਹਾਏ ਬੇਬੇ, ਤੂੰ ਕਿੰਨੀ ਭਾਰੀ ਹੈ, ਜੇ ਉਹ ਮਾੜਾ ਟਾਈਮ ਹੈ ਤਾਂ ਮੈਥੋਂ ਚੱਕੀ ਨਹੀਂ ਜਾਣੀ।
ਮਰ ਜਾਣਿਆ, ਤੂੰ ਮੈਨੂੰ ਮਰੀ ਨੂੰ ਹੀ ਭਾਲਦਾ ਐਂ? ਕਰਦਾ ਕੀ ਐ ਬਾਣਕਪੂਰਾ ਜਿਹਾ?
ਮੈਂ ਕਿਹਾ ਬੁੱਗਾ ਜੀ, ਥੋੜ੍ਹਾ ਜਿਹਾ ਧਿਆਨ ਨਾਲ ਪ੍ਰਸ਼ਾਦ ਬਣਾਇਓ, ਕਿਤੇ ਤੱਤਾ ਖੁਰਪਾ ਨਾ ਲੁਆ ਲਿਓ, ਹੋਰ ਨਾ ਘੁੰਡ ਚੱਕਣ ਤੋਂ ਪਹਿਲਾਂ ਹੀ ਜ਼ਖਮੀ ਹੋ ਜਿਓ। ਹਾਏ।